ਯਾਦ ਰੱਖਿਆ ਜੇ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ ਦੇ ਚਰਨਾਂ 'ਚ ਬੈਠੇ ਹਾਂ। ਸਭ ਤੋਂ ਵੱਡਾ ਐਬ ਜੇ ਨਿੰਦਿਆ ਕਰਨ ਦਾ। ਬਾਣੀ 'ਚ ਲਿਖਿਆ ਜੇ, ਔਖਦ ਸਭੇ ਕੀਤੀਆਂ ਨਿੰਦਕ ਕਾ ਦਾਰੂ ਨਾ ਹੈ। ਬੜੀਆਂ ਦਵਾਈਆਂ ਬਣਾਈਆਂ, ਪਰ ਅਜੇ ਤੱਕ ਨਿੰਦਿਆ ਕਰਨ ਵਾਲੇ ਦੀ ਦਵਾਈ ਨਹੀਂ ਲੱਭੀ। ਲੋਕਾਂ ਦੀ ਮੈਲ ਖਾਂਦੇ ਆਪਾਂ। ਮੈਨੂੰ ਗੱਲ ਤੁਹਾਡੇ ਇਲਾਕੇ ਦੀ ਚੇਤੇ ਆ ਗਈ। ਇੱਕ ਲੀਡਰ ਸੰਤ ਬਾਬਾ ਜਰਨੈਲ ਸਿੰਘ ਦੀ ਬੜੀ ਨਿੰਦਿਆ ਕਰਦਾ ਸੀ ਤੁਹਾਡੇ ਇਲਾਕੇ ਦਾ, ਤੁਸੀਂ ਉਹਨੂੰ ਜਾਣਦੇ ਜੇ ਬਹੁਤੇ। ਮੇਰੇ ਪਿੰਡ ਦਾ ਇੱਕ ਮੇਰਾ ਭਰਾ ਲੱਗਦਾ ਸੀ, ਤਾਏ ਦਾ ਪੁੱਤ, ਉਹਨੇ ਸੰਤਾਂ ਨੂੰ ਆਖਿਆ ਵੀ ਮਹਾਂਪੁਰਸ਼ੋ, ਫਲਾਨਾ ਬੰਦਾ ਤੁਹਾਡੀ ਬੜੀ ਨਿੰਦਿਆ ਕਰਦਾ ਹੈ ਤੇ ਤੁਸੀਂ ਇੱਕ ਅੱਧਾ ਬਿਆਨ ਵੀ ਨਹੀਂ ਦਿੰਦੇ। ਸੰਤ ਜਰਨੈਲ ਸਿੰਘ ਨੂੰ ਕਹਿੰਦਾ ਗੁਰੂ ਨਾਨਕ ਵਾਸਤੇ। ਉਹ ਕਹਿਣ ਲੱਗੇ, ਉਹਦਾ ਨਾਂ ਲੈ ਕੇ ਕਹਿਣ ਲੱਗੇ, ਤੂੰ ਯਾਰਾਂ ਨੂੰ ਮਾੜਾ ਕਹਿਣਾ, ਜੇ ਮੇਰੇ ਕੋਲ ਆਵੇ ਨਾ ਤੇ ਮੈਂ ਉਹਦਾ ਵੱਧ ਤੋਂ ਵੱਧ ਸਨਮਾਨ ਕਰਾਂ, ਮੈਂ ਤਾਂ ਉਡੀਕਦਾ ਵੀ ਕਿਤੇ ਆਵੇ ਤੇ ਮੈਂ ਉਹਦਾ ਹਾਰ ਪਾ ਕੇ ਸਤਿਕਾਰ ਕਰਾਂ। ਉਹ ਬੰਦਾ ਜਿਉਂਦਾ ਮੇਰਾ ਭਰਾ ਜੇ। ਕਹਿਣ ਲੱਗਾ, ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਵੀ ਮਹਾਂਪੁਰਸ਼, ਮੈਂ ਤਾਂ ਕਹਿੰਦਾ ਤੁਹਾਡੀ ਇੰਨੀ ਭੰਡੀ ਕਰਦਾ, ਉਹਦਾ ਬਿਆਨ ਦਿਓ, ਤੁਸੀਂ ਕਹਿੰਦੇ ਸਤਿਕਾਰ ਕਰਾਂ। ਉਹ ਕਹਿਣ ਲੱਗੇ, ਗੁਰਮੁਖਾ, ਉਹ ਜ਼ਬਾਨ ਨਾਲ ਮੇਰੀ ਮੈਲ ਚੱਟਦਾ ਹੈ। ਲੋਕੀ ਸਾਬਣ ਨਾਲ ਮੈਲ ਧੋਂਦੇ ਨੇ, ਉਹ ਮੇਰੀ ਜ਼ਬਾਨ ਨਾਲ ਮੈਲ ਚੱਟਦਾ ਹੈ ਤੇ ਮੈਂ ਤਾਂ ਉਹਦਾ ਦੇਣਦਾਰ, ਮੈਨੂੰ ਸਾਬਣ ਦੀ ਲੋੜ ਵੀ ਨਹੀਂ। ਇਸ ਕਰਕੇ ਗੁਰਮੁਖੋ, ਦੂਜਿਆਂ ਦੀ ਨਿੰਦਿਆ ਕਰਨ ਦੀ ਬਜਾਏ ਕਿਤੇ ਆਪਣੇ ਅੰਦਰ ਝਾਤੀ ਮਾਰ ਕੇ ਵੇਖਿਆ ਕਰੋ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਮੈਂ ਮੇਰੇ ਨਾਲ ਡਰਾਈਵਰ ਸਿੰਘ ਪੱਕਾ ਵੀਹਾਂ ਪੰਜੀਆਂ ਸਾਲਾਂ ਦਾ, ਮੈਂ ਉਹਨੂੰ ਕਹਿਣਾ ਹੁੰਦਾ, ਗੁਰਮੁਖਾ, ਆਪਾਂ ਰੱਬ ਦਾ ਧੰਨਵਾਦ ਕਰੀਏ, ਰੱਬ ਨੇ ਸਾਡੇ ਪਰਦੇ ਢੱਕੇ ਨੇ। ਜੇ ਕਿਤੇ ਸਾਡੇ ਅੰਦਰ ਦੇ ਪਾਪ ਬਾਹਰ ਆ ਜਾਣ ਤੇ ਸਾਨੂੰ ਫਤਿਹ ਕਿਸੇ ਨੇ ਕੀ ਬਣਾਉਣੀ, ਲੋਕੀ ਸਾਡੇ ਥੁੱਕਣ ਵੀ ਨਾ। ਸਾਡੇ ਅੰਦਰ ਇੰਨੇ ਐਬ ਨੇ। ਇਹ ਤਾਂ ਸਾਡੇ ਤੇ ਗੁਰੂ ਨੇ ਪਰਦਾ ਪਾਇਆ ਪਿਆ, ਆਪਾਂ ਨੂੰ ਢੱਕਿਆ। ਆਪਾਂ ਸੁਖਮਨੀ ਸਾਹਿਬ ਦੀ ਪੰਕਤੀ ਪੜ੍ਹਦੇ ਹਾਂ, ਜੇ ਪ੍ਰਸਾਦ ਤੇਰੇ ਛਲ ਛਿਦਰ ਢਾਕੇ, ਜਿਹਦੀ ਕਿਰਪਾ ਨਾਲ ਤੂੰ ਹੇਰਾ ਫੇਰੀਆਂ ਕਰਦਾ ਤੇ ਤੇਰੇ ਛੇਕ ਢੱਕੇ ਨੇ ਨਾ, ਉਹਦੇ ਕਿਤੇ ਚਰਨੀ ਪੈ ਜਾ ਕਰ।